ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਉਣ ਵਾਲਿਆਂ ਦੇ ਨਾਲ ਭਾਗੀਦਾਰੀ ਨਿਭਾਉਣ ਵਾਲਾ ਬੰਦਾ ਉੱਥੇ ਬੈਠਾ ਹੈ। ਤੇ ਤੁਸੀਂ ਕੀ ਸਮਝਦੇ ਹੋ, ਜਦੋਂ ਉਹਦੇ ਬੰਦੇ ਦੇ ਸਿਰ 'ਚ ਛਿੱਤਰ ਵੱਜ ਰਹੇ ਹੋਣਗੇ ਤੇ ਉਹ ਨਾ ਕਹਿੰਦਾ ਹੋਊਗਾ ਮਾਫ ਕਰ ਦਿਓ? ਪਰ ਸਿੱਖਾਂ ਨੇ ਕੀਤਾ ਨਹੀਂ ਉਦੋਂ, ਨਾ ਗੁਰੂ ਨੇ ਕਿਹਾ ਮਾਫ ਕਰ ਦਿਓ। ਇਹ ਸਿੱਖ ਹਿਸਟਰੀ ਹੈ ਸਾਡੀ। ਖੈਰ, ਫਿਰ ਉਹ ਸਾਰੀ ਗੱਲ ਆ ਰਹੀ। ਇੱਕ ਗੱਲ ਮੈਂ ਇਹਨਾਂ ਦੀ ਗੱਲ ਦੇ ਵਿੱਚ ਸਿਰਫ ਐਡ ਕਰਦਾ, ਜਿਹੜੀ ਇਹਨਾਂ ਕਹੀ ਵੀ what is special in Sukhbir, ਵੀ ਬਾਕੀ ਸਾਰੀਆਂ ਘਟਨਾਵਾਂ ਦੇ ਨਾਲੋਂ ਸੁਖਬੀਰ 'ਚ ਵੱਖਰਾ ਕੀ ਆ, ਜਿਹੜਾ ਧਾਮੀ ਸਾਹਿਬ ਇਹ ਕਹਿਣ ਲੱਗ ਪਏ ਵੀ ਇਹਦੇ ਤੇ ਹਮਲਾ ਕਰਨ ਵਾਲਿਆਂ ਨੂੰ ਛੇਕ ਦਿਓ। ਵੱਖਰਾ ਸਿਰਫ ਇੰਨਾ ਕੁ ਆ ਕਿ ਸੁਖਬੀਰ ਸਿੰਘ ਬਾਦਲ ਨੇ ਡੇਰਾ ਸਿਰਸਾ ਸੌਦਾ ਦੇ ਸਾਧ ਨੂੰ ਮਾਫੀ ਦਵਾਈ। ਇਹ ਸਪੈਸ਼ਲ ਹੈ ਸੁਖਬੀਰ 'ਚ। ਸਪੈਸ਼ਲ ਇਹ ਆ ਕਿ ਇਹਨੇ ਉਹਨਾਂ ਲੋਕਾਂ ਨੂੰ ਡੀਜੀਪੀ ਬਣਾਇਆ ਜਿਨ੍ਹਾਂ ਨੇ ਸਿੱਖਾਂ ਦੇ ਜਾਂ ਮਾਸੂਮਾਂ ਦੇ ਖੂਨ ਦੀ ਹੋਲੀ ਸ਼ਰੇਆਮ ਪੰਜਾਬ ਦੀ ਧਰਤੀ ਤੇ ਖੇਡੀ। ਇਹ ਸਪੈਸ਼ਲ ਆ ਉਹਦੇ 'ਚ। ਤੇ ਜੇ ਇਸੇ ਸਪੈਸ਼ਲਿਟੀ ਦੇ ਲਈ ਧਾਮੀ ਸਾਹਿਬ ਉਧਰ ਨੂੰ ਝੁਕ ਰਹੇ ਨੇ ਤੇ ਕੁਝ ਵੱਖਰਾ ਕਰਨ ਜਾ ਰਹੇ ਨੇ, ਤੇ ਫਿਰ ਧਾਮੀ ਸਾਹਿਬ ਨੂੰ ਇੱਕ ਵਾਰੀ ਸੋਚਣਾ ਚਾਹੀਦਾ। ਸੋ ਇਹ ਚੀਜ਼ਾਂ ਘਟਨਾਵਾਂ ਵਾਪਰੀਆਂ, ਉਹਦੇ ਬਾਰੇ ਤੁਹਾਨੂੰ ਭਾਜੀ ਕੰਵਰਪਾਲ ਸਿੰਘ ਨੇ ਦੱਸਤਾ। ਇਹਨਾਂ ਘਟਨਾਵਾਂ ਦੇ ਵਿੱਚ
ਸਜ਼ਾ ਮੰਨਣੀ।
ਹਾਂ, ਇੱਕ ਹੋਰ ਘਟਨਾ ਜਿਹੜੀ ਵਾਪਰੀ, ਜਿਹਦੇ ਬਾਰੇ ਕੱਲ੍ਹ ਧਾਮੀ ਸਾਹਿਬ ਨੇ ਬੜੇ ਅਜੀਬ ਜਿਹੇ ਤਰੀਕੇ ਦੇ ਨਾਲ ਉਹਨੂੰ ਵੀ ਸ਼ੋਅ ਕੀਤਾ, ਉਹ ਸੀ ਭਾਈ ਨਰੈਣ ਸਿੰਘ ਦੀ ਪੱਗ ਲਾਹੁਣ ਦਾ ਮਸਲਾ। ਵੀਡੀਓਗ੍ਰਾਫੀ ਹੋਈ ਸਾਰਿਆਂ ਦੇ ਸਾਹਮਣੇ, ਉਸ ਬੰਦੇ ਨੇ ਜਾਣ ਕੇ ਪੱਗ ਲਾਹੀ। ਅਕਾਲੀ ਦਲ ਦੇ ਪਹਿਲੇ ਬਿਆਨ ਤੋਂ ਲੈ ਕੇ ਕੱਲ੍ਹ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੱਕ ਸਾਰਿਆਂ ਦੀ ਇੱਕੋ ਲਾਈਨ ਆਈ ਜੀ, ਜਦੋਂ ਵੱਡੀ ਘਟਨਾ ਵਾਪਰ ਰਹੀ ਹੋਵੇ ਤੇ ਇਹੋ ਜਿਹੀ ਵਿੱਚ ਨਿੱਕੀਆਂ ਚੀਜ਼ਾਂ ਹੁੰਦੀਆਂ, ਪੱਗ ਲਾਹੁਣੀ ਕੋਈ ਨਿੱਕੀ ਚੀਜ਼ ਹੈ ਜਾਣ ਬੁੱਝ ਕੇ? ਮਤਲਬ ਮੈਂ ਫੇਰ ਕਹਿ ਰਿਹਾ ਵੀ ਇੱਕ ਦਾਗੀ ਬੰਦੇ ਤੇ ਚੱਲੀ ਗੋਲੀ ਇਹਨਾਂ ਨੂੰ ਵੱਡੀ ਲੱਗਦੀ ਹੈ ਤੇ ਇੱਕ ਦ੍ਰਿੜ, ਇਮਾਨਦਾਰ, ਸੱਚੇ ਸੁੱਚੇ ਸਿੱਖ ਦੀ ਜਾਣ ਬੁੱਝ ਕੇ ਪੱਗ ਲਾਹ ਦੇਣੀ ਇਹਨਾਂ ਨੂੰ ਛੋਟੀ ਘਟਨਾ ਲੱਗਦੀ ਹੈ।
ਇਹ ਤਾਂ ਰਾਜੀਵ ਗਾਂਧੀ ਵਾਲਾ ਬਿਆਨ ਹੋ ਗਿਆ।
ਇਹ ਵੇਖੋ ਤੁਸੀਂ, ਮਤਲਬ ਵੱਡਾ ਦਰਖਤ ਡਿੱਗਦਾ ਤੇ ਆਂਹਦੇ ਧਰਤੀ ਹਿਲਦੀ ਵਾਲਾ ਕੰਮ ਇਹਨਾਂ ਨੇ ਕੀਤਾ ਹੈ ਪ੍ਰਧਾਨ ਸਾਹਿਬ ਨੇ, ਵੀ ਵੱਡੀ ਘਟਨਾ ਦੇ ਵਿੱਚ ਨਿੱਕੀ ਘਟਨਾ ਵਾਪਰ ਗਈ। ਇਹ ਕਿਹੜੀ ਨਿੱਕੀ ਘਟਨਾ ਹੈ? ਔਰ ਫਿਰ ਉਹ ਬੰਦਾ ਜਿਹਨੇ ਪੱਗ ਲਾਹੀ, ਉਹਦੀਆਂ ਅਖਬਾਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ ਕਿ ਸਿਕਿਉਰਿਟੀ ਵਧਾ ਦਿੱਤੀ ਗਈ। ਔਰ ਉਸ ਬੰਦੇ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਹੁਣ ਜਿਵੇਂ ਪਹਿਲੇ ਸਮਿਆਂ ਦੇ ਵਿੱਚ ਹੁੰਦਾ ਸੀ ਨਾ ਵੀ ਸ਼ਿਵ ਸੈਨਿਕ ਚਾਰ ਕੁ ਭੈੜੇ ਜਿਹੇ ਬਿਆਨ ਦਿੰਦੇ ਸੀ ਤੇ ਨਾਲ ਦੋ ਚਾਰ ਪੁਲਿਸ ਵਾਲੇ ਲੱਗ ਜਾਂਦੇ ਹੁੰਦੇ ਸੀ। ਹੁਣ ਬਸ ਤੇਰੇ ਸਿਰ ਤੇ ਪੱਗ ਹੀ ਆ, ਕੈਟਾਗਰੀ ਤੂੰ ਵੀ ਉਸੇ ਦੀ। ਸਿਕਿਉਰਿਟੀ ਲੈ, ਮਾਣ, ਨਜ਼ਾਰੇ ਲੈ, ਪਰ ਆਪਣੇ ਆਪ ਨੂੰ ਕੈਟਾਗਰੀ ਹੁਣ ਉਸੇ 'ਚ ਹੀ ਗਿਣੀਂ ਕਿ ਜਿੱਦਾਂ ਤੂੰ ਜਾਂ ਪਿਛਲੇ ਸਮਿਆਂ ਦੇ ਸ਼ਿਵ ਸੈਨਿਕ ਕਰਦੇ ਸੀ ਨਾ ਕਿ ਸਿੱਖਾਂ ਖਿਲਾਫ ਚਾਰ ਗੱਲਾਂ ਬੋਲੀਆਂ ਤੇ ਸਿਕਿਉਰਿਟੀ ਦੀ ਆੜ ਹੇਠ ਤੁਰੇ ਫਿਰਨਾ। ਹੁਣ ਜਿੰਨਾ ਚਿਰ ਤੇਰੇ ਕੋਲ ਸਿਕਿਉਰਿਟੀ ਦੀ ਆੜ ਹੇਠ ਤੁਰਿਆ ਜਾਂਦਾ, ਤੁਰਿਆ ਫਿਰ, ਪਰ ਜਿੱਦਣ ਪੰਥ ਨੂੰ ਮੌਕਾ ਮਿਲੇਗਾ, ਇਸ ਪੱਗ ਲਾਹੀ ਦਾ ਇਨਸਾਫ ਹੋਏਗਾ। ਔਰ ਇਹ ਅਸੀਂ ਕਰਾਂਗੇ। ਔਰ ਪੰਥ ਇਹੋ ਜਿਹੀਆਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਮਾਫ ਨਹੀਂ ਕਰਨ ਲੱਗਾ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਕਰਤੀਆਂ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਆ ਉਹ ਨੋਟਿਸ ਲਿਆ ਜਾਏਗਾ ਔਰ ਅੱਗੇ ਵੀ ਹੋਏਗਾ। ਔਰ ਜਿਹੜਾ ਪ੍ਰੋਗਰਾਮ ਹੈ, ਕੱਲ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਨੇ ਮਤਾ ਪਾ ਕੇ ਜਥੇਦਾਰ ਸਾਹਿਬ ਹੋਣਾਂ ਨੂੰ ਸੌਂਪਤਾ ਵੀ ਜੀ ਛੇਕ ਦਿਓ। ਅਸੀਂ ਇਹ ਵੀ ਇੱਥੇ ਇੱਕ ਖੁੱਲੀ ਗੱਲ ਕਹਿੰਦੇ ਆ, ਆਪਣੇ ਵੱਲੋਂ ਅਸੀਂ ਕਹਿੰਦੇ ਆ ਵੀ ਜਿਹੜੇ ਉਹ 13 ਦੇ 13 ਮੈਂਬਰ ਲੈ ਕੇ ਗਏ ਨੇ ਡਿਮਾਂਡ ਵੀ ਛੇਕ ਦਿਓ, ਉਹਨਾਂ ਨੂੰ ਲੱਗਦਾ ਕਿ ਭਾਈ ਨਰਾਇਣ ਸਿੰਘ ਚੌੜਾ ਦਾ ਗੁਨਾਹ ਇੰਨਾ ਵੱਡਾ ਹੈ ਕਿ ਪੰਥ ਚੋਂ ਛੇਕ ਦੇਣਾ ਚਾਹੀਦਾ। ਸਾਡਾ ਉਹਨਾਂ 13 ਨੂੰ ਓਪਨ ਚੈਲੰਜ ਹੈ, ਤੁਸੀਂ ਕਿਤੇ ਵੀ ਟੱਕਰ ਕੇ, ਕਿਤੇ ਵੀ ਬਹਿ ਕੇ ਇੱਕ ਸੱਭਿਅਕ ਤਰੀਕੇ ਦੇ ਨਾਲ ਬਹਿ ਕੇ ਦਲੀਲ ਦੇ ਨਾਲ ਗੱਲ ਕਰ ਲਿਓ, ਅਸੀਂ ਰੈਡੀ ਆ। ਜਿਸ ਬੰਦੇ ਦੇ ਮਗਰ ਤੁਸੀਂ ਖਲੋਤੇ ਹੋ, ਉਹ ਤੋਂ ਦੁੱਗਣੀਆਂ ਤਿਗਣੀਆਂ ਕਿ 100 ਗੁਣਾ ਵੱਧ ਦਲੀਲਾਂ ਦੇ ਦਾਂਗੇ, ਜਿੱਥੇ ਸੁਖਬੀਰ ਸਿੰਘ ਬਾਦਲ ਤੇ ਉਹਦੀ ਪਾਰਟੀ ਛੇਕੀ ਜਾਣੀ ਚਾਹੀਦੀ ਸੀ ਬਜਾਏ ਕਿ ਭਾਈ ਨਰਾਇਣ ਸਿੰਘ ਚੌੜਾ ਦੇ। ਤੇ ਜਦੋਂ ਉੱਥੇ ਨਹੀਂ ਤੁਸੀਂ ਬੋਲੇ ਤੇ ਇੱਥੇ ਤੁਹਾਡੇ ਤੇ ਕਿਹੜਾ ਪ੍ਰੈਸ਼ਰ ਪੈ ਗਿਆ ਵੀ ਤੁਸੀਂ ਹੁਣ ਛੇਕਣ ਵਾਲੇ ਪਾਸੇ ਤੁਰ ਪਏ?
ਦੋ ਮੈਂਬਰਾਂ ਨੇ ਰਿਜੈਕਟ ਕੀਤਾ ਨਾ?
ਹਾਂਜੀ, ਹਾਂਜੀ, ਦੋਵਾਂ ਨੇ।
ਤੁਸੀਂ 13, ਉਹ ਦੋ ਐਕਸਕਲੂਡ ਕਰਕੇ।
ਹਾਂ, ਉਹਨਾਂ ਨੂੰ ਐਕਸਕਲੂਡ ਕਰਦੇ ਕਿਉਂਕਿ ਉਹਨਾਂ ਦੇ ਵਿੱਚ ਨਹੀਂ ਆ ਰਹੇ, ਕਿਉਂਕਿ ਉਹ ਸਮਝਦੇ ਆ ਵੀ ਇਹ ਕੰਮ ਨਹੀਂ ਹੋਣੇ ਚਾਹੀਦੇ। ਪਰ ਕਿਉਂਕਿ ਹੁਣ ਇਹਨਾਂ ਦੀ ਲਾਇਲਟੀ ਉੱਥੇ ਜੁੜੀ ਪਈ ਆ, ਸੋ ਉਹ ਜਿਹੜੇ ਵੀ ਆਏ ਨੇ ਉਹਨਾਂ ਸਾਰਿਆਂ ਨੂੰ ਸਾਡਾ ਇਹ ਓਪਨ ਚੈਲੰਜ ਹੈ ਡਿਬੇਟ ਦੇ ਲਈ, ਡਿਸਕਸ਼ਨ ਦੇ ਲਈ, ਵੀ ਸੱਭਿਅਕ ਤਰੀਕੇ ਦੇ ਨਾਲ ਬਹਿ ਕੇ ਸਾਨੂੰ ਪੰਥ ਨੂੰ ਜਸਟੀਫਾਈ ਕਰ ਦਿਓ ਵੀ ਤੁਹਾਡੀ ਡਿਮਾਂਡ ਸਹੀ ਹੈ।
This challenge includes Mr. Dhami?
Yes, yes, include. And Dhami ਸਾਹਿਬ ਨੂੰ ਵੀ ਇਹ ਵੀ ਤੁਸੀਂ ਉਹਨਾਂ ਨੂੰ ਤਾਂ ਹੈੱਡ ਕੀਤਾ ਹੈ, ਤੁਸੀਂ ਉਸ ਕਮੇਟੀ ਨੂੰ ਵੀ ਹੈੱਡ ਕਰ ਲਿਆ। ਜੇ ਐਕਸੈਪਟ ਕਰਦੇ ਨੇ ਤੇ ਉਸ ਕਮੇਟੀ ਨੂੰ, ਉਸ ਆਪਣੀ ਪੂਰੀ ਟੀਮ ਨੂੰ ਵੀ ਹੈੱਡ ਕਰਕੇ ਤੁਸੀਂ ਅੱਗੇ ਆ ਜਾਓ।